ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਪੰਜ ਮੈਂਬਰੀ ਭਰਤੀ ਕਮੇਟੀ ਬਣਾਈ ਗਈ ਹੈ, ਉਸ ਵੱਲੋਂ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਕੱਲ੍ਹ ਨੂੰ ਮਲੇਰਕੋਟਲਾ ਜ਼ਿਲ੍ਹੇ ਦੀ ਭਰਤੀ ਹੈ ਜਿਹੜੀ ਮਿਲਨ ਪੈਲਸ, ਰੇਲਵੇ ਰੋਡ, ਅ, ਮਲੇਰਕੋਟਲਾ ਵਿਖੇ ਜਿਹੜੀ ਇਹ ਸ਼ੁਰੂ ਕੀਤੀ ਜਾਣੀ ਹੈ ਦਸ ਵਜੇ। ਮੈਂ ਸਾਰੇ ਹੀ ਮਲੇਰਕੋਟਲਾ ਜ਼ਿਲ੍ਹਾ ਨਿਵਾਸੀ, ਅਮਰਗੜ੍ਹ ਹਲਕੇ ਦੇ ਅਤੇ ਮਲੇਰਕੋਟਲਾ ਹਲਕੇ ਦੇ ਸਾਰੇ ਨੌਜਵਾਨਾਂ ਨੂੰ, ਸਾਡੇ ਬਜ਼ੁਰਗਾਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਕੱਲ੍ਹ ਉਸ ਮੁਹਿੰਮ ਦੇ ਵਿੱਚ ਮਿਲਨ ਪੈਲੇਸ ਦੇ ਵਿੱਚ ਪਹੁੰਚੋ, ਤਾਂ ਜੋ ਇਸ ਮੁਹਿੰਮ ਨੂੰ ਅਸੀਂ ਪੂਰਾ ਕਾਮਯਾਬ ਕਰ ਸਕੀਏ। ਇਸ ਭਰਤੀ ਕਮੇਟੀ ਜਿਹੜੀ ਭਰਤੀ ਹੋਣ ਜਾ ਰਹੀ ਹੈ, ਇਸ ਦੇ ਵਿੱਚ ਜਿਹੜੇ ਮੁੱਖ ਪ੍ਰਬੰਧਕ ਨੇ, ਸਾਡੇ ਭਰਤੀ ਕਮੇਟੀ ਦੇ ਮੈਂਬਰ ਨੇ ਸਾ ਇਕਬਾਲ ਸਿੰਘ ਜੀ ਝੁੰਦਾ, ਜਿਨ੍ਹਾਂ ਦਾ ਮੋਬਾਈਲ ਨੰਬਰ ਨੜਿੰਨਵੇਂ ਇੱਕ ਪੰਜ ਪੰਜ ਜ਼ੀਰੋ ਜ਼ੀਰੋ ਇੱਕ ਨੌਂ ਅੱਠ ਹੈ। ਸੋ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ, ਸਾਡੇ ਐਨ ਆਰ I ਨੂੰ ਅਪੀਲ ਕਰਦਾ ਕਿ ਉਹ ਵੀ ਇਸ ਭਰਤੀ ਦੇ ਵਿੱਚ ਪੂਰਾ ਸਹਿਯੋਗ ਦੇਣ, ਆਪਣੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਮੁਹੱਲਿਆਂ ਦੇ ਵਿੱਚ ਫੋਨ ਕਰਨ ਅਤੇ ਨਾਲ ਹੀ ਆਨਲਾਈਨ ਭਰਤੀ ਹੈ ਜਿਹੜੀ ਐਨ ਆਰ I ਵੀਰਾਂ ਲਈ, ਉਹ ਵੀ ਜਲਦੀ ਅਸੀਂ ਜਿਹੜਾ ਉਹਨਾਂ ਲਈ ਪ੍ਰਬੰਧ ਸ਼ੁਰੂ ਕਰ ਰਹੇ ਹਾਂ। ਬਹੁਤ ਵੱਡਾ ਜਿਹੜਾ ਉਤਸ਼ਾਹ ਪੰਜਾਬ ਦੇ ਵਿੱਚੋਂ ਵੀ ਅਤੇ ਵਿਦੇਸ਼ਾਂ ਦੇ ਵਿੱਚੋਂ ਵੀ ਅ, ਲੋਕਾਂ ਦਾ ਮਿਲ ਰਿਹਾ। ਸੋ ਤੁਹਾਡੇ ਸਹਿਯੋਗ ਦੇ ਦਾ ਮੈਂ ਧੰਨਵਾਦ ਕਰਦਾ ਤੇ ਆਉਣ ਵਾਲੇ ਸਮੇਂ 'ਚ ਵੀ ਆਸ ਕਰਦਾ ਵੀ ਪੂਰਨ ਸਹਿਯੋਗ ਤੁਹਾਡੇ ਵੱਲੋਂ ਮਿਲੂਗਾ। ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।